ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ Video ਦੇ ਵਿੱਚ ਆਪ ਜੀ ਵੇਖ ਰਹੇ ਹੋ, ਇਹ ਸਾਡੇ ਲਾਗੇ ਪਿੰਡ ਹੈ ਜੀ ਪੰਡੋਰੀ ਗੋਲਾ, ਤਰਨਤਾਰਨ ਦੇ ਨਾਲ ਹੀ। ਇਹ ਦੋਵੇਂ ਸਕੇ ਭਰਾ ਨੇ, ਇੱਕ ਵਿਆਹ ਸੀ ਤੇ ਇੱਕ ਨੇ ਵਿਆਹ ਨਹੀਂ ਕਰਵਾਇਆ। ਇੱਕ ਦੇ ਬੱਚੇ ਹਨ, ਉਹਨੂੰ ਸਾਂਭਦੇ ਨਹੀਂ, ਤੇ ਇੱਕ ਤੇ ਵੈਸੇ ਇਕੱਲਾ ਸੀ। ਤੇ ਇਹ ਵੀ ਪਿਛਲੇ ਦਿਨੀ ਸਾਡੇ ਤੋਂ ਦੋ ਤਿੰਨ ਮਹੀਨੇ ਪਹਿਲਾਂ ਸਾਡੇ ਕੋਲ ਆ ਗਏ ਨੇ ਤੇ ਇਹਨਾਂ ਦੀ ਸਾਂਭ ਸੰਭਾਲ ਇੱਥੇ ਤੁਹਾਡੇ ਸਹਿਯੋਗ ਦੇ ਨਾਲ ਕਰ ਰਹੇ ਹਾਂ। ਹਾਂਜੀ, ਆ ਦੂਜੇ ਬਾਪੂ ਜੀ ਜਿਹੜੇ ਨੇ, ਸਰਦਾਰ ਜੀ ਅੰਮ੍ਰਿਤਧਾਰੀ ਨੇ ਤੇ ਇਹਨਾਂ ਦਾ ਨਾਮ ਮੇਜਰ ਸਿੰਘ ਹੈ ਤੇ ਚੁੱਕਣੇ ਤੇ ਸੱਟ ਲੱਗੀ ਹੈ ਤੇ ਇਹਨਾਂ ਦਾ ਇਲਾਜ ਵੀ ਕਰਾਉਣਾ ਹੈ। ਤੇ ਆਪ ਜੀ ਸੰਗਤਾਂ ਦੇਸ਼ ਵਿਦੇਸ਼ ਦੀਆਂ ਸਹਿਯੋਗ ਦਿਓ ਤਾਂ ਕਿ ਆਪਾਂ ਇਹਨਾਂ ਬਜ਼ੁਰਗਾਂ ਦੀ ਸੇਵਾ ਸੰਭਾਲ, ਇਲਾਜ ਸਹੀ ਤਰੀਕੇ ਦੇ ਨਾਲ ਕਰਵਾ ਸਕੀਏ। ਸਤਿਗੁਰੂ ਜੀ ਮਿਹਰ ਰਹਿਮਤ ਕਰਨ। ਇਹ ਜੋ ਆਸ਼ਰਮ ਹੈ ਗੁਰੂ ਨਾਨਕ ਬਿਰਧ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ ਦਾ ਇੱਕ ਨਿਵੇਕਲਾ ਸੇਵਾ ਦਾ ਕੇਂਦਰ ਹੈ, MNUKHTA DI SEWA ਨੂੰ ਸਮਰਪਿਤ ਹੈ। ਇੱਥੇ ਲਾਵਾਰਸ, ਬੇਸਹਾਰਾ, ਅਪੰਗ, ਬਿਮਾਰ, ਘਰਾਂ ਤੋਂ ਕੱਢੇ ਬਜ਼ੁਰਗ ਵੀਰ ਭੈਣਾਂ ਰਹਿੰਦੇ ਨੇ, ਜਿਨ੍ਹਾਂ ਦੀ ਸਾਂਭ ਸੰਭਾਲ ਤੁਹਾਡੇ ਸਹਿਯੋਗ ਸਹਿਯੋਗ ਦੇ ਨਾਲ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।